Sarbjit sangrurvi ਦੀ ਰਚਨਾ। ਕਰਕੇ ਭੁੱਲਾਂ ਭੁੱਲਣਹਾਰੇ ਭੁੱਲਾਂ ਬਖਸ਼ਾਉਂਦੇ ਨੇ, ਭੁੱਲਾਂ ਬਖਸ਼ਾਉਂਦੇ ਨੇ। ਕਰਕੇ ਭੁੱਲਾਂ ਭੁੱਲਣਹਾਰੇ ਭੁੱਲ ਬਖਸ਼ਾਉਂਦੇ ਨੇ, ਭੁੱਲ ਬਖਸ਼ਾਉਂਦੇ ਨੇ। ਸਿੱਧੇ ਰਾਹੇ ਪਾਓ ਬਾਬਾ ਜੀ, ਸਿੱਧੇ ਰਾਹੇ ਪਾਓ ਬਾਬਾ ਜੀ। ਜੋ ਗਲਤੀ ਕਰ ਪਛਤਾਉਂਦੇ ਨੇ, ਜੋ ਗਲਤੀ ਕਰ ਪਛਤਾਉਂਦੇ ਨੇ। ਕਰਕੇ ਭੁੱਲਾਂ ਭੁੱਲਣਹਾਰੇ ਭੁੱਲ ਬਖਸ਼ਾਉਂਦੇ ਨੇ, ਭੁੱਲ ਬਖਸ਼ਾਉਂਦੇ ਨੇ। ਸਿੱਧੇ ਰਾਹੇ ਪਾਓ ਬਾਬਾ ਜੀ, ਜੋ ਗਲਤੀ ਕਰ ਪਛਤਾਉਂਦੇ ਨੇ।